ਦੀਨਾ ਬੇਗ ਨਵਾਬ ਦੀ ਫੌਜ ਫਿੱਕੀ ਪੈ ਗਈ ਲੜਾਈ ਦੇ। ਉਸ ਵੇਲੇ ਦੀਨਾ ਬੇਗ ਨੇ ਬਾਬਾ ਜੱਸਾ ਸਿੰਘ ਕੋਲ ਫੇਰ ਆਪਣੇ ਬੰਦੇ ਭੇਜੇ, ਦੌੜਾਏ ਫਟਾਫਟ। ਬਾਬਾ ਜੱਸਾ ਸਿੰਘ ਜੀ ਨੂੰ ਜਾ ਕੇ ਕਿ ਨਵਾਬ ਬੜਾ ਦੁਖੀ ਆ, ਅਸੀਂ ਤਾਂ ਮਰ ਗਏ, ਤੁਸੀਂ ਆਏ ਨਹੀਂ ਅਜੇ ਤੱਕ। ਬਾਬਾ ਜੱਸਾ ਸਿੰਘ ਜੀ ਅੱਗੋਂ ਕਹਿਣ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਸ਼ਰਦਾਈਆਂ ਛਕ ਕੇ ਜੰਗਲ ਪਾਣੀ ਜਾ ਕੇ ਇਸ਼ਨਾਨ ਪਾਣੀ ਕਰਾਂਗੇ, ਫਿਰ ਅਸੀਂ ਦਮਾਲੇ ਸਜਾਵਾਂਗੇ, ਬਾਣੀਆਂ ਪੜ੍ਹਾਂਗੇ, ਫਿਰ ਸਾਡਾ ਗੁਰੂ ਸਾਡੇ ਕੋਲ ਆ ਕੇ ਖੜ੍ਹ ਜਾਏਗਾ। ਇਹ ਗੱਲ ਸਾਧ ਸੰਗਤ ਜੀ ਐਵੇਂ ਨਹੀਂ ਕਹਿ ਰਹੇ ਸਿੰਘ। ਉਹਨਾਂ ਸਿੰਘਾਂ ਦਾ ਉਸ ਵੇਲੇ ਗੁਰੂ ਨਾਲ ਇਹ ਵਿਸ਼ਵਾਸ ਹੁੰਦਾ ਸੀ ਵੀ ਜਦੋਂ ਅਸੀਂ ਤਿਆਰ ਬਰ ਤਿਆਰ ਹੋ ਜਾਂਦੇ ਹਾਂ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ, ਫਿਰ ਗੁਰੂ ਸਾਡੇ ਕੋਲ ਆ ਜਾਂਦਾ। ਹਮ ਪੈ ਹਮ ਗੁਰ ਆ ਖੜੇ, ਉਦੋਂ ਸਾਡਾ ਗੁਰੂ ਸਾਡੇ ਕੋਲ ਆ ਜਾਏਗਾ, ਫਿਰ ਅਸੀਂ ਹੱਲਾ ਕਰਾਂਗੇ, ਫਿਰ ਤੇਰੀ ਲੋੜ ਕੋਈ ਨਹੀਂ, ਤੂੰ ਭਾਵੇਂ ਜਾਈਂ ਭਾਵੇਂ ਨਾ ਜਾਈਂ, ਫਿਰ ਜਲੰਧਰ ਅਸੀਂ ਮਿੰਟਾਂ 'ਚ ਹੀ ਮਾਰ।